ਨਿੱਕੇ ਨਿੱਕੇ ਕਿੰਨਾਂ ਦੇ ਪਾਪਾ ਮਰ ਗਏ। ਅਸੀਂ ਜਿਸ ਤਰ੍ਹਾਂ ਹੀ ਬੂਹਾ ਦੀ ਲੰਘਿਆ ਗਿਆ, ਉਹ ਸਾਲਾ ਦੂਜਾ ਚੱਲ, ਤੀਜਾ ਚੱਲ।
ਅਰੇ ਤਾਰਾਂ ਵੀ ਸੜ ਗਈਆਂ।
ਗੱਲ ਸੁਣ, ਮੋਰਚੇ ਪੁੱਟੋ, ਚੰਗੇ ਰਹੋਗੇ।
ਤੁਸੀਂ ਕਿੱਧਰ ਚੱਲ ਗਏ ਸੀ?
ਤਿੰਨ ਨੰਬਰ ਫਾਇਰਿੰਗ ਜੀ, ਬੰਬ ਨੰਬਰ ਤਿੰਨ ਮਾਰ ਦੇਖੋ ਜੀ ਇਹਦੀ। ਜੀ ਭਾਜੀ ਆਹ ਡਿੱਗਿਆ ਜੀ ਆਪਣੇ ਪਿੰਡ ਲ- ਜਿਹੜੇ ਦੇਖ ਬੰਬ ਗਿਆ, ਪਰ ਲੋਕਾਂ ਨੇ ਮੇਲਾ ਬਣਾ ਲਿਆ ਜੇ। ਦੋ ਡਿੱਗੇ ਜੇ ਬੰਬ, ਪਰ ਲੋਕਾਂ ਨੂੰ ਖੌਫ ਕੋਈ ਨਹੀਂ। ਲੋਕੀ ਤੇ ਦੇਖੋ ਜਿੱਦਾਂ ਜਿੱਦਾਂ ਕੋਈ ਪ੍ਰਦਰਸ਼ਨੀ ਕੋਈ ਲੱਗੀ ਹੁੰਦੀ ਹੈ ਜੀ। ਵੇਖੋ ਲੋਕ ਇੱਧਰ, ਲੋਕਾਂ ਨੇ ਬਣਾ ਲਿਆ ਮੇਲਾ ਜੀ ਇਹ।
ਉਧਰ ਪਏ।
ਇੱਕ ਉਹ ਉੱਪਰ ਜਾਵੇ, ਇੱਕ ਉਹ।
ਤੇ ਬਾਕੀ ਤੇ ਕਿਲੋ ਕਿਲੋ ਦੇ ਹੋਏ ਆ। ਦੂਜਾ ਇਧਰੋਂ ਪਰੇ ਡਿੱਗਿਆ।
ਆਹੋ।
ਇੱਕ ਉੱਧਰ ਡਿੱਗਾ ਤੇ ਦੋ ਡਿੱਗੇ ਇੱਥੇ, ਤਿੰਨ ਵਜੇ। ਅੱਛਾ, ਇੱਕੋ ਜਗ੍ਹਾ ਹੀ।